ਗੇਰ ਤਾਂ ਮਹਾ ਕਾਰ ਮੰਗਣ ਪੈਂਦੇ, ਕੋਲ ਲਿਜਾ ਕੇ ਬਸ ਇਸ਼ਾਰਾ ਦੇਣਾ ਪੈਂਦਾ, ਠੱਕ ਲੈ ਕੇ ਪੈ ਜਾਂਦੇ ਆ।
ਹਾਂਜੀ ਹਾਂਜੀ, ਬਾਕੀ ਮੀਟਰ ਮੂਟਰ ਬਾਈ ਸਾਰੇ ਵਰਕਿੰਗ 'ਚ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਖੇਤਾਂ ਵਿੱਚ ਆਏ ਹਾਂ ਕੱਖ ਵੱਢਣ, ਜੱਸੂ ਵੀ ਨਾਲ ਆਈ ਹੋਈ ਆ। ਅੱਜ ਆਪਾਂ ਇੱਕ ਬਾਈ ਟਰੈਕਟਰ ਲਿਆਂਦਾ ਫੋਰਡ, ਉਹ ਦਿਖਾਉਣਾ ਆਪਾਂ ਨੇ ਤੁਹਾਨੂੰ, ਤੇ ਬਣੇ ਰਹੋ ਬਲੌਗ ਦੇ ਵਿੱਚ। ਚਲੋ ਜੀ ਬਾਈ, ਆਪਾਂ ਸੂਏ ਪਾਰ ਵਾਲੇ ਖੇਤਾਂ ਦੇ ਵਿੱਚ ਆਏ ਹੋਏ ਆ। ਮਾਸੜ ਦੇ ਜਮੀ ਨਾਲ ਲੱਗਦੇ ਆਪਣੇ ਬੱਟ ਨਾਲ ਬੱਟ। ਮਿਲੋ ਮਾਸੜ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸੜ ਜੀ, ਹੋਰ ਠੀਕ ਹੈ ਜੀ?
ਹਾਂ, ਵਧੀਆ ਵਧੀਆ।
ਤੁਸੀਂ ਪੱਕੇ ਹੀ ਹੁੰਦੇ ਸਵੇਰੇ ਖੇਤਾਂ 'ਚ?
ਆਪਾਂ ਬਸ ਸਵੇਰ ਟਾਈਮ ਇੱਧਰ ਨੂੰ ਸਾਈਕਲ ਚੱਕ ਕੇ ਆ ਜੀਦਾ, ਨਾਲੇ ਨਾਲੇ ਕਸਰਤ ਹੋ ਜਾਂਦੀ, ਨਾਲੇ ਇੱਥੇ ਕੰਮਕਾਰ ਕਰ ਜੀਦਾ।
ਅੱਛਾ, ਠੀਕ ਹੈ ਜੀ, ਠੀਕ ਹੈ ਗੱਲ।
ਵੀ ਬਾਈ ਸਾਡੇ ਖੇਤ ਆਹ ਜੱਗੂਰਾਂ ਦਾ ਖੇਤ ਆਹ ਬੱਟ ਆ ਸਾਡੀ ਵਿਚਾਲੇ, ਆਹ ਇੱਧਰ ਆਪਣੀ ਚਰੀ ਬੀਜੀ ਵੀ ਜਿੱਥੇ ਬਾਜਰਾ ਦਾ ਪਹਿਲਾਂ।
ਬਿਲਕੁਲ ਜੀ ਬਿਲਕੁਲ, ਹਾਂ ਜੀ। ਪਹਿਲਾਂ ਬਾਈ ਉਰੇ ਬਾਜਰਾ ਤਾਂ ਬਾਜਰਾ ਵੀ ਬੜਾ ਬੜਾ ਹੋ ਕੇ ਵੱਢਿਆ, ਹੁਣ ਚਰੀ ਆ ਦੁਬਾਰਾ।
ਹਾਂ, ਬਾ ਚਰੀ ਤੀ। ਹੁਣ ਜੱਗੂ ਹੋਰ ਤਾਂ ਇਹ ਦੋ ਕਿਆਰੇ ਮੇਰੇ ਵੇਗੇ ਤੇ ਇਹ ਤਿੰਨ ਤਿੰਨ ਹਜ਼ਾਰ ਨੂੰ ਮੈਂ ਵੇਚਤੇ, ਤੇ ਆਹ ਮੈਂ ਢਾਲ ਵਾਲੇ ਗੱਲ ਚੱਲਦੀ ਤੇ ਮੇਰੀ, ਉਹ ਕਹਿੰਦਾ ਚਾਰ ਪੰਜ ਦਿਨ ਤੱਕ ਲਾਉਂਗਾ ਮੈਂ ਹਲੇ।
ਅੱਛਾ ਜੀ, ਅੱਛਾ ਜੀ,
ਇੱਕ ਜਿਹਨੇ ਪਹਿਲਾਂ ਬਾਜਰਾ ਲਏ ਤਾਂ ਉਹ ਵੀ ਚਾਰ ਪੰਜ ਦਿਨ ਤੱਕ ਕਹਿੰਦਾ ਮੈਂ ਦੱਸੂਗਾ।
ਠੀਕ ਹੈ ਜੀ।
ਵੀ ਕੱਲ ਗਾਹਕ ਆ ਗਿਆ ਮੇਰੇ ਕੋਲ, ਪਾਸੇ ਦਾ ਮੁੰਡਾ ਆ ਗਿਆ, ਕਹਿੰਦਾ ਮੈਨੂੰ ਦੇ ਸਾਰੀ ਚਰੀ।
ਅੱਛਾ
ਮੈਂ ਕਿਹਾ ਚੱਲ ਸਾਰੇ ਲੈ ਲੈ ਜਾਣੀ, ਇਹਨਾਂ ਦਾ ਤਿੰਨ ਹਜ਼ਾਰ ਨੂੰ ਰੇਟ ਤਾਂ ਇਹਦੇ ਗੱਲ ਦੋ ਚਾਰ ਸੌ ਰੁਪਇਆ ਘਟਾ ਕੇ ਮੈਂ ਕਿਹਾ ਚੱਲ ਸਾਰੀ ਇਕੱਠੀ ਵੀ ਵਿਕਦੀ ਆ, ਉਹਨੂੰ ਵੇਚਤੀ ਹੁਣ ਇਹ ਆਪਾਂ ਨੇ ਤਿੰਨ ਹਜ਼ਾਰ ਨੂੰ।
ਅੱਛਾ, ਤਿੰਨ ਹਜ਼ਾਰ ਰੁਪਏ ਨੂੰ ਕਿੱਦਾਂ ਵੀ ਆਪਣਾ?
ਆ ਕੀਲਾ ਦਾ ਅੱਧਾ ਵੀਘਾ ਥੋਂ ਇਹ ਜਿਹੜਾ ਕਿਆਰਾ ਨਾ ਸੱਚ, ਆਹ ਕਿਆਰਾ ਅੱਧੇ ਵੀਘੇ ਦਾ ਇੱਕ ਕਿਆਰਾ ਆਪਾਂ ਤਿੰਨ ਹਜ਼ਾਰ ਨੂੰ ਦਿੱਤਾ ਪਤਾ।
ਅੱਛਾ ਅੱਛਾ ਅੱਛਾ, ਅੱਧੇ ਵਿੱਘੇ ਦਾ ਕਿਆਰਾ, ਠੀਕ ਆ, ਸਮਝ ਗਿਆ ਜੀ।
ਹਾਂ, ਜਾਣੀ ਤਿੰਨ ਸੌ ਰੁਪਏ ਬਿਸਵਾ ਬੈਠ ਗਈ ਤੀ ਉਹ। ਵੀ ਇਹਨੂੰ ਥੋੜ੍ਹੀ ਜਿਹੀ ਹੁਣ ਘਟਾ ਕੇ ਲਾਤੀ, ਢਾਈ ਸੌ ਰੁਪਏ ਬਿਸਵਾ ਲਾਤੀ।
ਤਿੰਨ ਸੌ ਰੁਪਏ ਬਿਸਵਾ, ਠੀਕ ਆ।
ਹਾਂ, ਪੱਚੀ ਸੌ ਨੂੰ ਕਿਆਰਾ ਕਰਤਾ, ਪੰਜ ਸੌ ਰੁਪਏ ਕਿਆਰੇ ਘਟਾਤਾ ਫਿਰ।
ਨਾ ਠੀਕ ਆ ਜੀ। ਨਾ ਉੱਦਾਂ ਚਰੀ ਬਾਈ ਸੰਘਣੀ ਆ।
ਹਾਂ, ਚਰੀ ਹੈ ਵੀ ਵਧੀਆ ਖੜੀ। ਚਲੋ ਹੁਣ ਸੱਤ ਕਿਆਰੇ ਤੇ ਉਹਨਾਂ ਸੱਤੇ ਕਿਆਰੇ ਵੱਢ ਲੈਣੇ, ਕਹਿੰਦਾ ਮੈਂ ਹੀ ਵੱਢ ਲੂੰਗਾ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਮੈਂ ਕਿਹਾ ਚੱਲ ਠੀਕ ਹੈ। ਵੀ ਆ ਬਾਈ ਟਰੈਕਟਰ ਲਿਆਂਦਾ ਬਾ ਜੱਗੂ ਨੇ।
ਟਰੈਕਟਰ ਲਿਆਂਦਾ ਜੀ ਆਪਾਂ ਨੇ ਆਹ, ਇਹ ਬਾਈ ਬਾਨਵੇਂ ਮਾਡਲ ਆ ਮਾਸੜ ਜੀ ਇਹ।
ਹੂੰ, ਅੱਛਾ ਜੀ।
ਹੂੰ, ਬਾਕੀ ਟਰੈਕਟਰ ਤੁਸੀਂ ਦੇਖ ਹੀ ਲਿਆ। ਬਾਕੀ ਬਾਈ ਮਾਸੜ ਦੇ ਵੀ ਚੈਨਲ ਤੇ ਵੀਡੀਓ ਪਾਊਗੀ ਇਹਦੀ ਟਰੈਕਟਰ ਦੀ।
ਵੀ ਬਾਈ ਇਹ ਬਾਨਵੇਂ ਮਾਡਲ ਟਰੈਕਟਰ ਹੈ, ਰੰਗ ਰੁੰਗ ਇਹਨੂੰ ਐਨ ਓਕੇ ਹੋਇਆ ਵਾ।
ਰੰਗ ਤਾਂ ਜੈਨ ਵਧੀਆ ਹੋਇਆ ਬਾਈ,
ਹਾਂ, ਵੀ ਆਪਾਂ ਨੇ ਚਲਾ ਕੇ ਵੀ ਦੇਖਿਆ, ਸਾਰੀ ਤਸੱਲੀ ਕਰ ਲਈ, ਮੈਂ ਵੀ ਤਸੱਲੀ ਕਰਕੇ ਦੇਖਿਆ। ਆਪਾਂ ਤਾਂ ਹੀ ਜਿਹੜੀ ਗੱਲ ਦੱਸਦੇ ਆ ਉਹ ਇਹਦੇ ਵਿੱਚ ਹੋਊਗੀ, ਅਸੀਂ ਕਹੀ ਜਾਈਏ ਵਿੱਚ ਚੀਜ਼ ਨਾ ਨਿਕਲੇ, ਉਹ ਫਿਰ ਗਲਤ ਗੱਲ ਹੈ।
ਹੋਊਗੀ ਜੀ, ਸਹੀ ਗੱਲ ਹੈ। ਨਾ ਸਹੀ ਗੱਲ ਹੈ ਜੀ।
ਆਪਾਂ ਜਿੰਨੀਆਂ ਵੀ ਵੀਡੀਓ ਪਹਿਲਾਂ ਹੀ ਪਾਈਆਂ, ਗੱਲ ਸਹੀ ਕਰਕੇ ਦਿੱਤੀ ਹੈ। ਕਈ ਵੀਰ ਸਾਤੇ ਲੈ ਕੇ ਟਰੈਕਟਰ ਵੀ ਯਾਦ ਕਰਦੇ ਆ ਵੀ ਇਹ ਟਰੈਕਟਰ ਦੀ ਥੋੜ੍ਹੀ ਜਿਹੀ ਡਿਮਾਂਡ ਵੀ ਬਹੁਤ ਹੈ। ਬਹੁਤ ਵੀਰਾਂ ਦਾ ਮੈਨੂੰ ਪਹਿਲਾਂ ਵੀ ਫੋਨ ਆ ਚੁੱਕੇ ਆ, ਕਹਿੰਦੇ ਵੀ ਮਾਸੜ ਇਹੋ ਜਿਹਾ ਟਰੈਕਟਰ ਸਾਨੂੰ ਚਾਹੀਦਾ।
ਨਾ ਡਿਮਾਂਡ ਹੈਗੀ ਮਾਸੜ ਜੀ। ਗੱਲ ਹੋਰ ਵੀ ਆ, ਇਹ ਟਰੈਕਟਰ ਜਿਹੜਾ ਲੰਦਾ ਏ ਜੋ ਰੇਟ ਵਿੱਚ ਆ, ਇਹ ਟਰੈਕਟਰ ਘਾਟੇ ਵਾਲਾ ਵੀ ਨਹੀਂ ਹੈ।
ਹੂੰ, ਹਾਂ, ਘਾਟੇ ਵਾਲਾ ਵੀ ਨਹੀਂ ਹੈਗਾ,
ਇਹ ਕੱਲ ਨੂੰ ਦੋ ਸਾਲ ਨੂੰ ਵੀ ਵੇਚ ਦੋ, ਉਨੇ ਦਾ ਫੇਰ ਵਿਕ ਜੂ।
ਉਹਨੇ ਨੂੰ ਵਿਕ ਜਾਊਗਾ।
ਹਾਂ,
ਵੀ ਇੱਕ ਨੰਬਰ ਚੀਜ਼ ਹੈ ਜੀ। ਟਾਇਰ ਇਹਦੇ ਪਏ ਵੇ ਆ, ਨਵੇਂ ਟਾਇਰ ਹੈ ਸਾਰੇ।
ਟਾਇਰ ਨਵੇਂ ਆ ਜਮਾਂ ਹੀ ਜਮਾਂ। ਹਾਂ ਜੀ,
ਹਾਂ, ਵੀ ਹੈ ਦੇਸੀ ਆ, ਆਪਾਂ ਪਹਿਲਾਂ ਦੱਸ ਦਿੰਦੇ ਆ ਵੀ ਚੀਜ਼ ਵਧੀਆ, ਇੰਨਾ ਉਹ ਨਹੀਂ ਹੈਗਾ। ਨੰਬਰ ਇੱਕ ਬੈਟਰੀ ਆਹ ਨਵੀਂ ਹੈ ਰੱਖਿਆ ਜੀ ਇਹਦੇ ਵਿੱਚ, ਇਹਨੂੰ ਪੰਪ ਦੂਆ ਲੱਗਿਆ ਵਾ,
ਬੈਟਰੀ ਨਵੀਂ ਆ। ਹਾਂ ਜੀ। ਪੰਪ ਬਾਈ ਇਹਨੂੰ ਸੱਠ ਵਾਲਾ ਲੱਗਿਆ ਬਾਈ, ਇਹਨੂੰ ਨਾਲ ਦੂਆ ਆਉਂਦਾ ਡਾਇਫਰਾਮ ਵਾਲਾ।
ਸੱਠ ਵਾਲਾ ਲੱਗਿਆ ਵਾ। ਹਾਂ, ਲਾਈਟਾਂ ਲੂਟਾਂ ਕਹਿੰਦੇ ਤੇ ਐਨ ਓਕੇ, ਤਸੱਲੀ ਵਾਲਾ ਕੰਮ ਹੈ।
ਤੇ ਲੋ ਬਾਈ ਲਾਈਟਾਂ ਵੀ ਦੇਖ ਲਓ, ਮੁਰਲੀ ਜਾਲੀ ਗ੍ਰਿਲ ਬਾਈ ਆ, ਦੂਜਾ ਆਪਣਾ ਹਵਾ ਵਾਲਾ ਏਅਰ ਕਲੀਨਰ, ਸਾਰਾ ਸਮਾਨ ਨਵਾਂ। ਆਹ ਲਾਈਟਾਂ ਬਾਈ ਸਪੈਸ਼ਲ ਲੱਗੀਆਂ ਹੋਈਆਂ ਐਲ ਈ ਡੀ, ਅੱਧਾ ਕਿਲੋਮੀਟਰ ਤੱਕ ਲਾਈਟ ਮਾਰਦੀਆਂ ਬਾਈ ਲਾਈਟਾਂ ਇਹ।
ਨਹੀਂ ਨਹੀਂ ਠੀਕ ਹੈ ਜੀ, ਜਿੰਨੀ ਵੀ ਲੱਗੀ ਵੀ ਆ ਵਧੀਆ ਲੱਗੀ ਵੀ ਆ।
ਹਾਂਜੀ, ਪੀਲੀ ਲਾਈਟ ਵੀ ਮਾਰਦੀ ਹੈ ਜੇ ਆਪਾਂ ਧੁੰਦ ਧੰਦ ਮਾ ਚਲਾਉਣੀ ਆ, ਦੂਜੀ ਸਿੰਪਲ ਲਾਈਟ ਵੀ ਮਾਰਦੀ ਹੈ ਬਾਈ।
ਹਾਂ,
ਬਾਕੀ ਏ ਡੀ I ਦਾ ਬਾਈ ਸਟਿੱਕਰ ਲੱਗਿਆ ਹੋਇਆ। ਏ ਡੀ ਦਾ ਮਤਲਬ ਬਾਈ ਜਿਨ੍ਹਾਂ ਨੇ ਆਪਣੇ ਦੂਏ ਪੰਪ ਕਰਾਏ ਹੋਏ ਆ ਉਹਨੂੰ ਆਪਾਂ ਏ ਡੀ I ਕਹਿ ਦਿੰਦੇ ਹਾਂ, ਡੀਜ਼ਲ ਸੇਵਰ। ਇਹ ਪੰਪ ਲਾ ਕੇ ਥੋੜ੍ਹਾ ਜਿਹਾ ਟਰੈਕਟਰ ਦਾ ਖਰਚਾ ਵੀ ਘੱਟ ਜਾਂਦਾ, ਟਰੈਕਟਰ ਜ਼ੋਰ ਵੀ ਵੱਧ ਮਾਰਦਾ ਬਾਈ। ਠੀਕ ਹੈ ਜੀ।
ਨਹੀਂ ਠੀਕ ਹੈ।
ਬਾਕੀ ਮਤਲਬ ਮਾੜਾ ਸਟਾਰਟ ਕਰਿਓ ਟਰੈਕਟਰ। ਬਾਕੀ ਬਾਈ ਗੇਅਰ ਗੂਰ ਟਰੈਕਟਰ ਦੇ ਬਹੁਤ ਸੋਹਣੇ ਪੈਂਦੇ ਆ ਨਾ, ਕੰਮ ਕੁਮ ਹੋਇਆ ਵਾ ਥੋੜ੍ਹਾ ਜਿਹਾ। ਅਸੀਂ ਮਾੜੀ ਚਾਬੀ ਕੱਟਿਓ, ਚਾਬੀ, ਬਸ ਚਾਬੀ ਲੱਗੀ ਰਹਿ ਗਈ ਸੀ ਬਾਈ। ਤੇ ਆਵਾਜ਼ ਕਰੋ ਚੈੱਕ ਬਾਈ। ਆਹ ਸਲਾਂਸਰ ਵੀ ਐਕਸਟਰਾ ਲੱਗਿਆ ਹੋਇਆ, ਦੂਆ ਜਿਹੜਾ ਆਵਾਜ਼ ਵਾਲਾ ਹੁੰਦਾ। ਆਹ ਤਾਂ ਮਾੜਾ ਗੇਅਰ ਪਾ ਕੇ ਦਿਖਾਈ ਟਰੈਕਟਰ ਥੋੜਾ ਜਿਹਾ ਬਾਈ, ਚਲਾਈ ਦੇਖਿਓ ਟਰੈਕਟਰ ਦੀ। ਗੇਅਰਾਂ ਗੂਰਾਂ ਦਾ ਬਾਈ ਜਿਵੇਂ ਜੌਂਡੀਅਰ ਦੇ ਗੇਅਰ ਆਪਣੇ ਆਪ ਪੈਂਦੇ ਉਵੇਂ ਗੇਅਰ ਪੈਂਦੇ ਆ ਬਾਈ। ਬਾਈ ਨੇ ਐਨ ਪੂਰਾ ਵਧੀਆ ਕੰਮ ਕਰਾਇਆ ਹੋਇਆ। ਲੈ ਬਾਈ, ਤੇ ਜਿਹੜੇ ਵੀਰ ਦਾ ਟਰੈਕਟਰ ਆ ਮੁੰਡੇ ਦਾ, ਵੀਰ ਬਾਹਰ ਚਲੇ ਗਿਆ
ਗੇਰ ਤਾਂ ਕਾਰ ਮੰਗਣ ਪੈਂਦੇ ਆ, ਗੇਰ ਤਾਂ ਮਹਾ ਕਾਰ ਮੰਗਣ ਪੈਂਦੇ, ਕੋਲ ਲਿਜਾ ਕੇ ਬਸ ਇਸ਼ਾਰਾ ਦੇਣਾ ਪੈਂਦਾ, ਠੱਕ ਲੈ ਕੇ ਪੈ ਜਾਂਦੇ ਆ।
ਹੈ ਜੀ। ਹਾਂਜੀ ਹਾਂਜੀ। ਬਾਕੀ ਮੀਟਰ ਮੂਟਰ ਬਾਈ ਸਾਰੇ ਵਰਕਿੰਗ 'ਚ ਆ, ਮੀਟਰ ਸਾਰੇ ਚੱਲਦੇ ਆ ਬਾਈ। ਸਟਿੱਕਰ ਸਟੁੱਕਰ ਆ ਦੇਖੋ ਸਾਰੇ ਨਵੇਂ ਲੱਗੇ। ਠੀਕ ਹੈ ਜੀ। ਮਸਲ ਰੋਡ ਪਰ ਘੱਟ ਦੇ ਘੱਟ ਵੀ ਪੰਜਾਹ ਦੀ ਸਪੀਡ ਤੇ ਜਾਂਦਾ ਇਹ, ਪਤਾ ਨਹੀਂ ਇਹਦੇ।
ਹੂੰ ਯਾਰ ਫੋਰਡ ਦੀ ਪਹਿਲਾਂ ਤਾਂ ਹੀ ਭਜਾਈ ਬਹੁਤ ਹੈ।
ਅੱਛਾ ਜੀ।
ਹਾਂ, ਮੈਂ ਪਤਾ ਨਹੀਂ, ਮੈਂ ਕਹਿੰਦਾ ਵੀ ਮੈਂ ਪੈਂਤੀ ਚਾਲੀ ਸਾਲ ਹੋ ਗਏ ਨਾ ਜਾ ਚਲਾਇਆ ਤਾ ਜਾ ਕੇ।
ਬਾਕੀ ਬਾਈ ਨੰਬਰ ਦੋ ਗੱਲ ਮਸਲ ਆਏ ਨਹੀਂ ਹੈਗਾ ਵੀ ਰੋਕਣਾ ਨਹੀਂ ਇਹਨੂੰ, ਜਿੱਥੇ ਮਰਜ਼ੀ ਰੋਕ ਲਓ, ਬ੍ਰੇਕਾਂ ਫੁੱਲ ਆ।
ਬ੍ਰੇਕਾਂ ਮੈਂ ਦੇਖਿਆ, ਬ੍ਰੇਕਾਂ ਕਹਿੰਦੀ ਦੀ ਕਲੈਚ ਕਲੈਚ ਬਹੁਤ, ਮੈਂ ਤਾਂ ਕਲੈਚ ਤੇ ਕਹਿੰਦੀ ਤੇ ਬਹੁਤ ਵਧੀਆ ਲੱਗਿਆ ਇਹ, ਬਹੁਤ ਸੈੱਟ ਰਿਹਾ।
ਹਾਂ ਹਾਂਜੀ ਹਾਂ।
ਬ੍ਰੇਕਾਂ ਇੱਕ ਨੰਬਰ ਹੈ ਇਹਦੀਆਂ।
ਕੱਲਾ ਬਾਈ ਰੰਗ ਨਹੀਂ ਹੋਇਆ ਵਾ ਟਰੈਕਟਰ ਦਾ, ਕੰਮ ਕੁਮ ਹੋ ਕੇ ਫੇਰ ਤਿਆਰ ਹੋਇਆ ਵਾ। ਠੀਕ ਹੈ ਜੀ। ਬਾਕੀ ਆਪਣੀ ਤਸੱਲੀ ਆਪੇ ਆ ਕੇ ਕਰੋ ਜਿਹਨੇ ਵੀ ਵੀਰ ਨੇ ਲੈਣਾ ਹੋਇਆ।
ਹਾਂ, ਅਸਲੀ ਤਾਂ ਗੱਲ ਹੈ ਜਿਹੜੇ ਵੀਰ ਨੇ ਲੈਣਾ ਬਾਈ ਤਸੱਲੀ ਆਪਣੀ ਆਪ ਆ ਕੇ ਕਰੋ। ਵੀਡੀਓ ਵਿੱਚ ਅਸੀਂ ਦਿਖਾਉਂਦੇ ਆ, ਚਲੋ ਚੀਜ਼ ਕੁਛ ਹੋਰ ਦਿਖਦੀ ਹੈ ਵੀਡੀਓ ਵਿੱਚ, ਕੋਲ ਆ ਕੇ ਚੀਜ਼ ਦਾ ਪਤਾ ਲੱਗਦਾ।
ਹਾਂਜੀ ਨਾ ਬਿਲਕੁਲ ਜੀ ਬਿਲਕੁਲ, ਗੱਲ ਤਾਂ ਸਹੀ ਹੈ ਜੀ।
ਹਾਂ, ਦੇਖੋ ਕਾਗਜ਼ ਪੱਤਰ ਇਹਦੇ, ਕਾਗਜ਼ ਪੱਤਰ ਬਾਈ ਸਾਰਾ ਕੁਝ ਓਕੇ ਇਹਦਾ।
ਕਾਗਜ਼ ਸਾਰਾ ਕੁਝ ਹੈਗਾ ਜੀ। ਮਾਡਲ ਬਾਨਵੇਂ ਹੈ ਜੀ।
ਹਾਂ, ਮਾਡਲ ਬਾਨਵੇਂ ਹੈ।
ਬਾਕੀ ਬਾਈ ਕਈ ਬਾਈ ਪੁੱਛੇ ਨੇ ਅਸੀਂ ਨੌ ਕਰਾਉਣਾ ਬਾਈ, ਇਹ ਟਰੈਕਟਰ ਨਾਮ ਨਹੀਂ ਹੋਣੇ, ਇਹ ਸਿਰਫ ਤੁਹਾਨੂੰ ਆਰ ਸੀ ਮਿਲੂਗੀ, ਇੱਕ ਤੁਹਾਨੂੰ ਆਪਣੇ ਵੱਲੋਂ ਪ੍ਰੂਫ ਦੇ ਦਾਂਗੇ ਵੀ ਤੁਹਾਨੂੰ ਅਸੀਂ ਟਰੈਕਟਰ ਵੇਚਿਆ।
ਹਾਂ ਹਾਂ
ਜੇ ਤੁਸੀਂ ਅੱਠ ਮਾਡਲ ਲੈਂਦੇ, ਨੌ ਮਾਡਲ, ਉਹ ਵੀ ਤੁਹਾਡੇ ਨਾਮ ਨਹੀਂ ਹੋਣਾ। ਘੱਟ ਦੇ ਘੱਟ ਵੀ ਤੁਹਾਨੂੰ ਦਸ ਮਾਡਲ ਟਰੈਕਟਰ ਲੈਣਾ ਪੈਣਾ ਜੇ ਤੁਸੀਂ ਨਾਮ ਕਰਵਾਉਣਾ ਹੈ। ਕੋਈ ਬੰਦਾ ਤੁਹਾਨੂੰ ਉਹੀ ਝੂਠ ਕਹਿ ਕੇ ਟਰੈਕਟਰ ਵੇਚ ਦੇਵੇ ਬਾਈ ਨਾਮ ਹੋ ਜਾਣਾ, ਤਾਂ ਉਹ ਬਾਈ ਹੋਣਾ ਨਹੀਂ, ਉਹ ਗੱਲ ਝੂਠ ਹੈ ਸੌ ਪਰਸੈਂਟ। ਪੁਰਾਣੇ ਮਾਡਲ ਜਿਹੜੇ ਟਰੈਕਟਰ ਪੰਦਰਾਂ ਸਾਲ ਤੇ ਬਾਹਰ ਚਲੇ ਗਏ, ਉਹ ਟਰੈਕਟਰ ਤੁਹਾਡੇ ਨਾਮ ਹੀ ਨਹੀਂ ਚੜ੍ਹਨਾ, ਕੋਈ ਤੁਹਾਨੂੰ ਲੱਖ ਕਹਿ ਦੇਵੇ। ਠੀਕ ਹੈ ਜੀ।
ਬਾਕੀ ਬਾਈ ਟਰੈਕਟਰ ਆਪਣੇ ਕੋਲ ਹੋਰ ਵੀ ਖੜੇ ਨੇ ਸੈਕਿੰਡ ਹੈਂਡ ਰੋਪੜ। ਇੱਕ ਆਪਣੇ ਕੋਲ ਫੋਰਡ ਘੱਟ ਰੇਟ ਵਾਲਾ ਵੀ ਆ, ਪਚਾਸੀ ਕੁ ਹਜ਼ਾਰ ਰੁਪਏ ਦਾ ਟਰੈਕਟਰ, ਉਹ ਵੀ ਵਧੀਆ ਇੰਜਣ ਗੇਅਰ ਦਾ, ਜਿਹਨੇ ਉਹ ਲੈਣਾ ਉਹ ਵੀ ਦੇਖ ਲਿਓ ਬਾਈ।
ਉਹ ਕਿਹੜਾ ਮਾਡਲ ਹੈ?
ਮਾਡਲ ਉਹ ਵੀ ਆ ਪਚਾਸੀ ਪਚੂਸੀ ਮਾਡਲ ਹੋਊਗਾ ਜੀ।
ਠੀਕ
ਟਾਇਰ ਉਹਦੇ ਹੈਗੇ ਆ ਬਾਈ ਚਾਲੀ ਪੰਤਾਲੀ ਪੈਸੇ ਪੱਕੇ, ਠੀਕ ਨਹੀਂ ਜੀ।
ਠੀਕ ਹੈ,
ਤੇ ਬਾਕੀ ਆਪਣੇ ਕੋਲ ਟਰੈਕਟਰ ਕਈ ਆ ਬਾਈ, ਹੁਣ ਤਾਂ ਸੀਜ਼ਨ ਆ ਟਰੈਕਟਰਾਂ ਦਾ, ਆਪਣੇ ਟਰੈਕਟਰ ਵਿਕ ਵੀ ਨਾਲ ਦੀ ਨਾਲ ਜਾਂਦੇ ਆ। ਕੱਲ੍ਹ ਵੀ ਆਪਾਂ ਦੋ ਤਿੰਨ, ਇੱਕ ਟਰੈਕਟਰ ਨਵਾਂ ਦਿੱਤਾ ਫੋਰ ਬਾਈ ਫੋਰ, ਠੀਕ ਹੈ ਜੀ। ਇੱਕ ਆਪਾਂ ਨੇ ਫੋਰ ਬਾਈ ਫੋਰ ਹੋਰ ਦੇਣਾ ਟਰੈਕਟਰ। ਹੁਣ ਫੋਰ ਬਾਈ ਫੋਰ ਮਸਲਾ ਆਪਣੇ ਏਰੀਆ ਵੀ ਫੋਰ ਬਾਈ ਫੋਰ ਵਿਕਣ ਲੱਗ ਗਿਆ ਟਰੈਕਟਰ, ਹੈ ਨਾ ਜੀ।
ਵਿਕਣ ਲੱਗ ਗਏ, ਵਿਕਣ ਲੱਗ ਗਿਆ ਹੁਣ। ਹਾਂ, ਹੁਣ ਯਾਰ ਕੰਮ ਉਹਨਾਂ ਦਾ ਰਹਿ ਗਿਆ ਜ਼ਿਆਦਾ, ਇੱਕ ਤਾਂ ਸੰਦੇ ਬੜੇ ਆ।
ਹਾਂ, ਬਾਕੀ ਆ ਦੇਖ ਲਓ ਮਰਾਲਾ ਨੂੰ ਬਾਈ ਸਟਿੱਕਰ ਸਟੁੱਕਰ ਸਾਰੇ ਨਵੇਂ ਲੱਗੇ ਹੋਏ ਆ। ਆਹਾ ਸਾਰੇ ਜਿਹੜੇ ਨਾਲ ਆਉਂਦੇ ਨਾ ਫਾਰਮ ਟਰੈਕ ਦੇ, ਉਹ ਸਾਰੇ ਸਟਿੱਕਰ ਨਵੇਂ ਲੱਗੇ ਹੋਏ ਜੀ। ਲਓ ਜੀ, ਆ ਵੀ ਸਟੀਲ ਦੇ ਪੈਪ। ਮਗਰਾਲਾ ਨੂੰ ਰੰਗ ਬਾਈ ਥੋੜਾ ਜਿਹਾ ਹਲਕਾ ਹੋਇਆ ਹੋਇਆ, ਜਿੱਦਾਂ ਕਹਿੰਦੇ ਆ ਐਸਪਾ ਦਾ ਸ਼ੋਅ ਬਾਡੀ ਨੂੰ ਰੰਗ ਵਧੀਆ ਟੂਕੇ ਦਾ ਹੋਇਆ ਹੋਇਆ, ਠੀਕ ਹੈ ਬਾਈ। ਲਓ ਜੀ, ਕਰ ਲਓ ਆਪਣੀ ਤਸੱਲੀ। ਬਾਕੀ ਬਾਈ ਮਾਸੜ ਨੇ ਇੱਕ ਹੋਰ ਸੌਦਾ ਕਰਾਇਆ ਅੱਜ ਜੱਗੇ ਨਾਲ, ਹੈ ਮਾਸੜ ਜੀ?
ਹਾਂ ਬਾਈ, ਆ ਜੱਗੇ ਕੋਲ ਅਰਜਨ ਦਾ ਬੰਫਰ ਪਿਆ ਤਾ।
ਬੰਪਰ ਦਾ ਸੌਦਾ ਕਰਾਇਆ ਬਾਈ, ਅਰਜਨ ਦਾ ਬੰਪਰ ਦਾ ਬਾਈ। ਕਈ ਕਈ ਦਿਨ ਦੀ ਗੱਲ ਚੱਲਦੀ ਤੀ
ਹਾਂ ਬਾਈ, ਹਾਂ ਕਈ ਇਹਦੀ ਪਹਿਲਾਂ ਵੀ ਚੱਲ ਲਈ ਗੱਲ, ਇਹ ਜੱਗੇ ਦੇ ਵੀ ਲੂਟ ਨਹੀਂ ਆਇਆ। ਚਲੋ ਅੱਜ ਬਾਈ ਤੇ ਆਪਾਂ ਨੇ ਸੌਦਾ ਕਰਾਤਾ ਜੱਗੇ
ਇਹ। ਮੈਂ ਨਾ ਜੱਗੇ ਨੇ ਦੂਆ ਲਵਾ ਲਿਆ ਜੀ
ਜੱਗੇ ਨੇ ਦੂਆ ਲਵਾ ਲਿਆ।
ਆਪਣਾ ਦੂਆ ਜਿਹੜਾ ਘੋੜਾ ਬੰਪਰ, ਜੱਗੇ ਨੇ ਬਾਈ ਘੋੜਾ ਲਵਾ ਲਿਆ, ਫਿਰ ਇਹਦਾ ਸੌਦਾ ਕਰਿਆ ਜੱਗੇ ਨਾਲ।
ਹਾਂ, ਘੋੜਾ ਬੰਪਰ ਲਵਾ ਲਿਆ ਜਿਹੜਾ ਟਰਾਲੇ ਤੇ ਇਹਦਾ ਸੌਦਾ ਜੱਗੇ ਨੇ ਹੋ ਗਿਆ।
ਹਾਂ
ਵੀ ਚਲੋ ਆਪਾਂ ਜੱਗਾ ਨਵੇਂ ਦਾ ਪੈਸੇ ਮੰਗਦਾ ਤਾਂ ਆਪਾਂ ਕਿਹਾ ਵੀ ਹੁਣ ਤਾਂ ਬਾਈ ਕਿਲੋਆਂ ਦੇ ਭਾਅ ਗੱਲ ਵਿਕਣਾ, ਵੀ ਚਲੋ ਹੁਣ ਲੋਹੇ ਦਾ ਰੇਟ ਵੀ ਘਟਿਆ ਵਾ।
ਹਾਂ ਜੀ, ਨਾ ਕਿਲੋ ਆਪਾਂ ਨੇ ਜੱਗੇ ਨੂੰ ਵੀ ਨਹੀਂ ਘਾਟਾ ਪਾਇਆ ਜੀ।
ਨਹੀਂ ਨਹੀਂ, ਜੱਗੇ ਨੂੰ ਵੀ ਵਾਧੇ ਦਿੱਤੇ ਅਸੀਂ, ਕਹਿੰਦਾ ਫੇਰ ਪੰਜਾਹ ਗਿਆ ਤਾਂ ਫਿਰ ਪਚਵੰਜਾ ਤੇ ਅਸੀਂ ਲਾਤਾ।
ਹਾਂ ਹਾਂ
ਵੀ ਚਲੋ ਅਸੀਂ ਤਾਂ ਪੈਸੇ ਵੱਧ ਲਾਤੇ ਵੀ ਚੀਜ਼ ਬਣਤਰ 'ਚ ਬਣੀ ਵੀ ਹੈ।
ਬਿਲਕੁਲ ਜੀ ਬਿਲਕੁਲ।
ਇੱਕ ਲੋਹੇ ਦਾ ਸਿੱਧੇ ਦਾ ਰੇਟ ਕੁਆੜ 'ਚ ਕੁਛ ਹੋਰ ਹੁੰਦਾ, ਵੀ ਬਣੇ ਹੋਏ ਦਾ ਫਿਰ ਥੋੜ੍ਹਾ ਜਿਹਾ ਹੋ ਜਾਂਦਾ।
ਬ ਹਾਂ ਵਧੀਆ ਬਣ। ਹਾਂਜੀ ਹਾਂ, ਨਾਲੇ ਊਂ ਵੀ ਜਿਹੜਾ ਨਵਾਂ ਆਉਂਦਾ ਉਹਦੇ ਨਾਲੋਂ ਭਾਰਾ ਜੀ ਇਹ।
ਉਹਦੇ ਨਾਲੋਂ ਭਾਰਾ ਉਹ ਚਾਰ ਇੰਚੀ 'ਚ ਆਉਂਦਾ ਇੱਕ, ਇਹ
ਹਾਂ ਨਹੀਂ, ਉਹ ਉਹ ਆਉਂਦਾ ਛੇ ਚ, ਇਹ ਅੱਠ ਇੰਚੀ ਹੈ ਜੀ।
ਇਹ ਅੱਠ ਇੰਚੀ ਹੈ, ਅੱਠ ਇੰਚੀ ਹੈ।
ਹਾਂਜੀ, ਉਹ ਦੂਆ ਛੇ ਇੰਚੀ ਚ ਆਉਂਦਾ।
ਵੀ ਇਹਦੇ ਕਰਕੇ ਅਸੀਂ ਬਾਈ ਚਲੋ ਚੀਜ਼ ਬਣੀ ਵੀ ਹੈ ਵਧੀਆ ਸਾਫ਼ ਹੈ।
ਬਾਕੀ ਐਂ ਜੀ ਹੋਰ ਪਾਸੇ ਤੇ ਵੀ ਲਿਆਉਂਦੇ, ਉੱਥੇ ਤੇ ਵੀ ਦੇਣੇ ਆ, ਚਲੋ ਆਪਣਾ ਠੀਕ ਨਹੀਂ ਆਪਾਂ ਪਿੰਡ ਮਾ ਆਪਾਂ ਨੇ ਫੇਰ ਵਰਤਣਾ ਮਾਸੜ ਜੀ।
ਹਾਂ, ਨਹੀਂ ਨਹੀਂ ਠੀਕ ਹੈ। ਹਾਂਜੀ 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 ਹਾਂਜੀ।
ਤੇ ਚਲੋ ਬਾਈ ਠੀਕ ਹੈ ਜੀ, ਟਰੈਕਟਰ ਤੁਹਾਨੂੰ ਮੈਂ ਦਿਖਾਤਾ। ਇਹਦਾ ਮੈਂ ਇੱਕ ਵਾਰ ਰੇਟ ਦੱਸ ਦਿੰਦਾ ਤੁਹਾਨੂੰ ਜੀ। ਰੇਟ ਇਹਦੀ ਡਿਮਾਂਡ ਕਰਦੇ ਹਾਂ ਜੀ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਬਾਕੀ ਬਾਈ ਰੇਟ ਕੋਈ ਫਿਕਸ ਨਹੀਂ, ਜਿਹੜਾ ਵੀ ਵੀਰ ਆਊਗਾ ਆਪਾਂ ਨੂੰ ਮਾਣ ਤਾਣ ਕਰਕੇ ਦੇਵਾਂਗੇ ਟਰੈਕਟਰ। ਚਲਾ ਕੇ ਦੇਖਿਓ ਟਰੈਕਟਰ ਦੀ ਤਸੱਲੀ ਕਰਿਓ, ਫੇਰ ਬਾਅਦ ਚ ਸੌਦਾ ਕਰਿਓ। ਨਾ ਪਸੰਦ ਆਇਆ ਤਾਂ ਵੀ ਕੋਈ ਗੱਲ ਨਹੀਂ ਬਾਈ, ਠੀਕ ਹੈ। ਛਤਰੀ ਛੁਤਰੀ ਨਵੀਂ ਲੱਗੀ ਵੀ ਆ, ਪੱਖਾ, ਲਾਈਟਾਂ, ਸੀਸੇ, ਜਿਵੇਂ ਹੈਗਾ ਟਰੈਕਟਰ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਟਰੈਕਟਰ ਇਦਾਂ ਹੀ ਮਿਲੂਗਾ ਤੁਹਾਨੂੰ।
ਹਾਂ, ਇੱਦਾਂ ਹੀ ਮਿਲੂਗਾ, ਕੋਈ ਚੀਜ਼ ਕਹਿੰਦੇ ਖੁੱਲੀ ਵੀ ਨਹੀਂ ਹੋਊਗੀ।
ਬਿਲਕੁਲ ਜੀ ਬਿਲਕੁਲ,
ਜਿਹੜੀ ਅਸੀਂ ਦਿਖਾਤੇ ਤੁਹਾਨੂੰ ਵੀਡੀਓ ਦੇ ਵਿੱਚ ਇਹੀ ਹੋਊਗੀ ਆਪਣੇ ਵੀ ਅੱਜ ਅਸੀਂ ਦਿਖਾ ਦਿਆਂ ਗੱਲ, ਪੱਖਾ ਖੋਲ ਲਿਆ, ਲਾਈਟਾਂ ਖੋਲ ਲਿਆ, ਇਹ ਗੱਲ ਨਹੀਂ ਬਣਨੀ ਹੈਗੀ।
ਠੀਕ ਹੈ ਜੀ। ਨਹੀਂ ਨਾ ਜੀ, ਕੋਈ ਚੀਜ਼ ਨਹੀਂ ਖੁੱਲੀ ਮਿਲੂਗੀ ਬਾਈ।
ਹਾਂ, ਜਿਹੜੀ ਲੱਗੀ ਵੀ ਹੈ ਜਿੱਕਣਾ ਤੁਹਾਨੂੰ ਸਾਨੂੰ ਵੀਡੀਓ ਦਿਖਾ ਦਿਓ ਵੀ ਆਹ ਚੀਜ਼ ਤੀ, ਉਹ ਤੁਹਾਨੂੰ ਉੱਕਣੇ ਗੱਲ ਮਿਲੂਗੀ।
ਠੀਕ ਹੈ ਜੀ, ਠੀਕ ਹੈ। ਚਲੋ ਠੀਕ ਹੈ ਮਾਸੜ ਜੀ, ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਤੇ ਲੋ ਬਾਈ ਰੋਪੜ ਪਹੁੰਚ ਗਏ ਆਪਾਂ ਜੀ। ਤੇ ਜਿਹੜਾ ਆਪਣਾ ਬਾਈ ਐਚਰ ਦਾ ਦੋ ਸੌ ਇਕਤਾਲੀ, ਇਹਦਾ ਆਪਣਾ ਸੌਦਾ ਹੋ ਗਿਆ ਬਾਈ ਟਰੈਕਟਰ ਦਾ। ਇਹ ਆਪਣੇ ਵੀਰ ਵਪਾਰੀ ਵੀਰ ਨੇ ਆਪਣੇ ਜੀ ਬਰਨਾਲੇ ਤੋਂ, ਉਹਨਾਂ ਨੇ ਟਰੈਕਟਰ ਲਿਆ ਜੀ ਇਹ। ਬਾਈ ਨੇ ਕਹਿੰਦੇ ਵੀ ਅਸੀਂ ਮਾੜਾ ਮੋਟਾ ਤਿਆਰ ਵਿਆਰ ਕਰਾ ਕੇ ਗਾਂ ਵੇਚ ਲੂੰਗੇ। ਬਿਲਕੁਲ ਜਾਇਜ਼ ਰੇਟ ਤੇ ਦਿੱਤਾ ਬਾਈ ਇਹਨਾਂ ਨੂੰ ਟਰੈਕਟਰ, ਇੱਕ ਲੱਖ ਅਠਾਰਾਂ ਕੁ ਹਜ਼ਾਰ ਦਾ ਟਰੈਕਟਰ ਦਿੱਤਾ ਬਾਈ। ਠੀਕ ਹੈ ਜੀ। ਉੱਦਾਂ ਮੰਗਦੇ ਤਾਂ ਆਪਾਂ ਵੱਧ ਸੀ ਪੈਸੇ, ਸਵਾ ਲੱਖ ਦਾ ਕਹਿੰਦੇ ਸੀ। ਥੋੜ੍ਹੀ ਬਹੁਤੀ ਟਰੈਕਟਰ ਦੇ ਟਾਇਰ ਟੂਰ ਪੈਣੇ ਨੇ, ਊਂ ਟਰੈਕਟਰ ਇੰਜਣ ਗੇਅਰ ਦਾ ਬਹੁਤ ਕਾਇਮ ਹੈ ਬਾਈ। ਠੀਕ ਹੈ ਜੀ। ਹੋਰ ਭਾਈ ਬੰਦੇ, ਉਹ ਸਾਡਾ ਅਮਨਾ ਵੀਰ ਘੁੰਮਦਾ ਉੱਧਰ ਮੋਟਰਸਾਈਕਲ ਪਰ। ਅਤੇ ਇਹ ਟਰੈਕਟਰ ਹੈਗਾ ਬਾਈ ਗਿਆਰਾਂ ਮਾਡਲ, ਗਿਆਰਾਂ ਮਾਡਲ ਟਰੈਕਟਰ ਹੈ। ਬਾਕੀ ਬਾਈ ਆਪਾਂ ਨੇ ਪਹਿਲਾਂ ਵੀ ਕਿਹਾ ਸੀ ਵੀਡੀਓ ਦੇ ਵਿੱਚ ਵੀ ਜਿਹੜਾ ਇਹ ਟਰੈਕਟਰ ਹੈ, ਵੀ ਇਹ ਟਰੈਕਟਰ ਉੱਧਰ ਮਾਨਸੇ ਉੱਧਰ ਜਾਣਾ ਮੋਗੇ ਏਰੀਏ ਦੇ ਵਿੱਚ, ਕਿਉਂਕਿ ਆਪਣੇ ਥੋੜ੍ਹਾ ਜਿਹਾ ਇਹ ਟਰੈਕਟਰ ਦਾ ਦੀ ਥੋੜ੍ਹੀ ਜਿਹੀ ਗਾਹਕੀ ਘੱਟ ਹੈ। ਠੀਕ ਹੈ ਜੀ, ਉੱਧਰ ਹੀ ਟਰੈਕਟਰ ਵੱਧ ਵਿਕਦਾ ਬਾਈ ਇਹ। ਬਾਕੀ ਚਲੋ ਜਿਹੜੀ ਚੀਜ਼ ਜਿੱਥੇ ਜਾਣੀ ਉੱਥੇ ਹੀ ਜਾਣੀ ਹੈ ਬਾਈ। ਆ ਬੰਦਾ ਸਾਡਾ ਹੋਰ ਵੀ ਡੈਡੀ ਕਿਆ ਹਾਲ ਹੈ?
ਯਾਰਾਂ ਨਾਲ ਹੀ ਛੱਡ ਕੇ ਆਉਣਾ ਇਹ ਟਰੈਕਟਰ।
ਲੈ ਇਹ ਮੁੰਡਾ ਕਹਿੰਦਾ ਬਾਈ ਮੈਂ ਡਿਲੀਵਰੀ ਕਰ, ਬਾਈ ਕਹਿੰਦੇ ਛੱਡ ਕੇ ਜਾਓ ਟਰੈਕਟਰ।
ਹਾਂ,
ਦੇਖਦੇ ਹਾਂ ਅੱਧ ਅੱਧ ਪਚੱਧ ਤੱਕ ਛੱਡ ਦਿੰਦੇ ਆ, ਹਨਾ?
ਛੱਡ ਕੇ ਆਉਂਗੇ। ਹੋਰ ਹੋਰ ਅੱਧ ਤੱਕ ਉਹ ਆਜੂਗਾ ਵੀਰ, ਅੱਧ ਤੱਕ ਆਪਾਂ ਛੱਡ ਆਉਂਗੇ।
ਠੀਕ ਆ ਬਾਈ, ਠੀਕ। ਨਾ ਨਾ ਠੀਕ ਠੀਕ ਆ, ਠੀਕ ਆ। ਬਾਕੀ ਇਹਨੇ ਜਾਣਾ ਆਰਾਮ ਨਾਲ ਰਮੀ,
ਹੂੰ, ਆਰਾਮ ਨਾਲ ਜਾਊਂਗੇ।
ਆਰਾਮ ਨਾਲ ਆਉਣਾ, ਠੰਡੇ ਜਿਹੇ ਦਿਮਾਗ ਵਾਲਾ ਟਰੈਕਟਰ ਹੈ। ਚਲੋ ਬਾਕੀ ਬਾਈ ਟਰੈਕਟਰ ਹੋਰ ਵੀ ਐ ਇੱਕ ਦੋ ਸੈਕਿੰਡ ਹੈਂਡ, ਉਹ ਵੀ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ। ਬਾਕੀ ਨਵੇਂ ਵੀ ਟਰੈਕਟਰ ਦੇਣੇ ਆ ਇੱਕ ਦੋ ਆਪਾਂ ਨੇ ਬਾਈ ਹੋਰ, ਠੀਕ ਹੈ ਜੀ। ਉਹ ਜੇ ਆਉਣੇ ਆ ਫੋਰ ਬਾਈ ਫੋਰ ਟਰੈਕਟਰ, ਉਹ ਤੇ ਆਪਾਂ ਵੀ ਜਿੱਦਣ ਵੀ ਗਏ ਆਪਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ। ਬਾਕੀ ਬਾਈ ਠੀਕ ਹੈ ਜੀ। ਅਤੇ ਬਾਕੀ ਹੋਰ ਕਿਸੇ ਵੀਰ ਨੇ ਕੋਈ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਨੰਬਰ ਆਪਣਾ ਹਰੇਕ ਵੀਡੀਓ ਦੇ ਥੱਲੇ ਬਾਈ ਮੈਂਸ਼ਨ ਹੁੰਦਾ ਸਕਰੀਨ ਦੇ ਥੱਲੇ, ਉਹ 'ਤੇ ਕੰਟੈਕਟ ਕਰ ਲਿਆ ਕਰੋ। ਰੇਟ ਆ ਜੋ ਵੀ ਆ ਗੱਲਬਾਤ ਉਹ 'ਤੇ ਕਰ ਲਿਆ ਕਰੋ। ਬਾਕੀ ਇੰਡੋ ਫਾਰਮ ਟਰੈਕਟਰ ਬਾਈ ਆਪਾਂ ਨੇ ਨਵੇਂ ਆ, ਕਿਸੇ ਨੇ ਵੀ ਲੈਣਾ ਹੁੰਦਾ ਜੀ, ਆਪਣੇ ਕੋਲ ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ ਸਾਰੀ ਕੈਟਾਗਰੀ ਦੇ ਟਰੈਕਟਰ ਮਿਲ ਜਾਂਦੇ ਆ। ਠੀਕ ਹੈ ਜੀ। ਆਪਣੇ ਕੋਲ ਟਰੈਕਟਰ ਦੋ ਹੀ ਰਹਿ ਗਏ ਬਾਈ, ਇੱਕ ਟਰੈਕਟਰ ਆਪਣਾ ਅੰਦਰ ਖੜ੍ਹਾ ਹੈ। ਟਰੈਕਟਰ ਆਪਣੇ ਕੋਲ ਸੀਗੇ ਦਸ ਟਰੈਕਟਰ ਲਏ ਸੀ ਇਕੱਠੇ ਸਟਾਕ ਦੇ ਵਿੱਚ, ਵਿਕ ਲਏ ਬਾਈ ਟਰੈਕਟਰ। ਬਾਕੀ ਹੁਣ ਦੇਖਦੇ ਹਾਂ ਹੋਰ, ਬਾਕੀ ਲਿਆਉਂਦੇ ਹਾਂ ਟਰੈਕਟਰ ਆਪਾਂ। ਅਤੇ ਬਾਕੀ ਕਿਸੇ ਨੇ ਵੀ ਟਰੈਕਟਰ ਕੋਈ, ਕਈ ਵੀਰ ਜਿਹੜੇ ਆਪਾਂ ਨੂੰ ਫੋਟੋਆਂ ਪਾਉਂਦੇ ਆ ਬਾਈ, ਮੇਰਾ ਵੀਰ ਰੇਟ ਅਤੇ ਪੂਰਾ ਟਰੈਕਟਰ ਦੀ ਪੂਰੀ ਡਿਟੇਲ ਹੈ, ਇਕੱਲੀਆਂ ਫੋਟੋਆਂ ਪਾ ਕੇ ਨਾ ਛੱਡਿਆ ਕਰੋ ਵੀਰੇ। ਸਾਰੀ ਸਾਰੀ A to Z detail ਦੱਸ ਦਿਆ ਕਰੋ, ਇੰਨਾ ਮਾਡਲ ਆ, ਇੰਨਾ ਰੇਟ ਹੈ ਜੀ, ਇਹ ਸਾਡਾ ਏਰੀਆ, ਉਹਦੇ ਨਾਲ ਫਿਰ ਵੀਰੇ ਵਧੀਆ ਰਹਿੰਦਾ। ਠੀਕ ਹੈ ਜੀ। ਬਾਕੀ ਚਲੋ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ Jaggumahal ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ 'ਚ, ਜਦ ਤੱਕ ਲਈ ਧੰਨਵਾਦ।